ਵੀ ਕੋਈ ਕਿਤੇ ਆਹ ਨਾਲ ਜਿਵੇਂ ਆਹ ਬਣਾਏ ਨੇ ਇਹ ਕੁਛ ਇਹ ਵਰਿੰਦਰ ਨਹੀਂ ਬਣਾਏ।
ਹੂੰ, ਠੀਕ ਹੈ ਜੀ।
ਜਿਹੜੇ ਹੁਣ ਸਰਪੰਚ ਨੇ ਮੌਜੂਦਾ ਵਰਿੰਦਰ ਜੀ, ਠੀਕ ਹੈ।
ਹਾਂ, ਜਿਹੜੇ ਹੁਣ ਮੌਜੂਦਾ ਨੇ। ਹਾਂ, ਇਹਨਾਂ ਨੇ ਕਰਿਆ ਹੋਇਆ ਆਹ ਸਾਰਾ ਵੀ ਜਿਵੇਂ ਆਹ ਬੱਚਿਆਂ ਦੇ ਧਰ ਕੇ ਘੁੰਮਣ ਵਾਸਤੇ ਠੀਕ ਹੈ।
ਸਟੇਡੀਅਮ ਵੀ ਬਹੁਤ ਸੋਹਣਾ ਬਣਿਆ ਹੈ ਨਾ ਜੀ।
ਚਾਰੇ ਪਾਸੇ ਆਹ ਜਿੰਮ ਜਿੰਮ ਲੱਗਿਆ ਸਾਰਾ ਪੂਰਾ।
ਜਿੰਮ ਲੱਗਿਆ ਜੀ ਅੰਦਰ।
ਇਹ ਜਿੰਮ ਬਣਿਆ ਇੱਥੇ ਪੂਰਾ, ਸਾਰੇ ਬੱਚੇ ਹੋਦੇ ਤੇ ਬੱਚੇ ਛੋਟੇ
ਕਿਆ ਬਾਤ।
ਉਧਰ ਓਪਨ ਜਿਮ ਵੀ ਆ ਗਈ।
ਨਹੀਂ, ਉਹ ਵੀ ਦਿਖਾਉਂਦਾ ਤੁਹਾਨੂੰ। ਆਹ ਛੋਟੇ ਬੱਚਿਆਂ ਵਾਸਤੇ ਆ ਗਿਆ ਇੱਥੇ ਓਪਨ ਸਾਰਾ ਕੁਛ।
ਹਾਂ, ਸਿਆਣੇ ਬਥੇਰਾ ਉਹ ਕਰਦੇ ਨੇ ਜੀ।
ਤੇ ਇਸ ਤਰ੍ਹਾਂ ਕਰਕੇ ਇਕੱਲੇ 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 ਜਿਵੇਂ ਆਹ ਸਾਰੇ ਦਰਖਤ ਲਾਏ ਵੇ, ਸਾਰੇ ਉਸ ਟਾਈਮ ਦੇ ਇੱਥੇ ਪਾਥੀਆਂ ਸੀ।
ਠੀਕ ਹੈ।
ਪਾਥੀਆਂ ਪਾਸੇ ਬੁੜੀਆਂ ਪਾਥੀਆਂ ਪਿੱਛੇ ਪਥਵਾੜਿਆਂ ਪਿੱਛੇ ਲੜਦੀਆਂ ਹੁੰਦੀਆਂ ਸੀ ਵੀ ਕਹਿੰਦਾ ਸੀ ਇੱਥੇ ਮੈਂ ਪੱਥੂ, ਉਹ ਕਹਿੰਦੀ ਮੈਂ ਪੱਥੂ।
ਹੂੰ ਹੂੰ,
ਜੇ ਕਿਸੇ ਕੋਈ ਹੁੰਦਾ ਫਿਰ ਸਾਰਾ ਕੁਛ ਇਹ ਹੌਲੀ ਹੌਲੀ ਕਰਕੇ ਚੁਕਾਇਆ, ਚੁਕਾ ਕੇ ਇੱਥੋਂ ਸਾਰਾ ਕਰਕੇ ਫਿਰ ਇੱਕ ਤਾਂ ਸਪਟਾ ਕਰਤਾ ਸੀ।
ਠੀਕ ਹੈ।
ਹੁਣ ਫਿਰ ਆਹ ਬਣ ਗਿਆ ਹੁਣ ਇੱਧਰ ਆਹ ਵੱਖਰਾ ਹੋ ਗਿਆ।
ਇੱਧਰ ਵੱਖਰਾ ਪਾਰਕ ਹੋ ਗਿਆ ਨਾ ਜੀ।
ਆਹ ਵੱਖਰਾ ਹੋ ਗਿਆ।
ਹਾਂਜੀ, ਇਹਦੇ ਵਿੱਚ ਫਿਰ ਐਂ ਘੁੰਮਣ ਨੂੰ ਸਾਰੇ ਪੂਰਾ।
ਇਹਦੇ ਤੇ ਸਵੇਰ ਸ਼ਾਮ ਨੌਜਵਾਨ ਤੇ ਬਜ਼ੁਰਗ, ਬੁੜੀਆਂ ਮਾਤਾਵਾਂ ਵੀ ਗੇੜੇ ਗੁੜੇ ਦਿੰਦੀਆਂ ਨੇ ਹਨਾ ਜੀ।
ਹਾਂ, ਘੁੰਮਦੇ। ਹਾਂਜੀ, ਆਉਂਦੇ ਆਉਂਦੇ। ਹਾਂ, ਜੇ ਕਿਸੇ ਨੇ ਮੇਰੇ ਵਰਗੇ ਬੈਠਣਾ ਵੀ ਹੈ ਤਾਂ ਚਾਰ ਬਾਹਾਂ ਬਣੀ ਜ਼ਮੀਨ ਨਾਲ ਸਾਰੇ ਬੈਠ ਜਾਂਦੇ ਨੇ।
ਠੀਕ ਹੈ।
ਚਾਰੇ ਪਾਸੇ ਪੋਸਟਰ ਕਿੰਨੇ ਸੋਹਣੇ ਲਿਖੇ ਹੋਏ ਨੇ ਨਾ।
ਜਿਹੜੀ ਸਾਹ ਜਿਹੜੇ ਪਾਰ
ਮੈਨੂੰ ਐ ਲੱਗਦਾ ਵੀ ਮਾਲਵੇ 'ਚ ਇਹ ਪਹਿਲਾ ਪਿੰਡ ਹੋਊ ਜਿੱਥੇ ਇੰਨੀ ਜ਼ਿਆਦਾ ਸਫਾਈ ਹੈ ਹਨਾ ਜੀ।
ਤੇ ਚਲੋ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਜ਼ਿਆਦਾ ਕਿੱਥੇ।
ਚੰਡੀਗੜ੍ਹ ਹੀ ਲੱਗਦਾ।
ਇੱਕ ਉੱਧਰਲਾ ਜ਼ਰੂਰ ਹੈ ਵੀ ਉਹ ਜਿਹੜਾ ਤੁਹਾਡੇ ਉੱਧਰ ਇੱਕ ਪਿੰਡ ਹੈ, ਮੈਂ ਦੇਖਿਆ ਤੁਹਾਨੂੰ ਕਿਹੜਾ ਦੱਸਿਆ ਬਠਿੰਡੇ ਦੇ ਨਾਲ ਕਿਤੇ, ਉਹ ਪਿੰਡ ਇੱਕ ਬੜਾ ਉਹ ਵੀ ਤਕੜਾ ਵਧੀਆ ਬਣਿਆ।
ਅੱਛਾ,
ਛੱਕ ਅੱਕਾਂ ਵਾਲੀ, ਛੱਕਾਂ
ਆ ਹੈਗਾ
ਅੱਖਾਂ ਦੀ ਸ਼ੱਕਾਂ ਦੀ ਖਣੀ
ਵਾਲੀ ਪਤਾ ਨਹੀਂ,
ਸੱਕਾਂ ਵਾਲੀ।
ਕਿਹੜਾ ਹਾਲ ਪਿੰਡ
ਹਾਂ, ਛੱਕਾਂ ਵਾਲੀ ਹੋ
ਹਾਂ ਹਾਂ ਹਾਂ।
ਉਹਦੇ ਵਿੱਚ ਬਣਿਆ ਪੂਰਾ ਸਾਰਾ ਕੜਕੜਾ ਕੇ।
ਉਹ ਚ ਲੈ, ਬਹੁਤ ਸੋਹਣਾ ਪਿੰਡ ਉਹ ਵੀ।
ਤੇ ਆਹ ਸਾਡੇ ਨਾਲ ਸੱਤਿਆ ਭਾਰਤੀ ਸਕੂਲ ਹੈ ਪ੍ਰਾਈਵੇਟ। ਹਾਂ, ਇਹ ਸਕੂਲ ਦਾ ਵਿੱਚ ਗਾਹਾਂ ਜਾ ਕੇ ਦੇਖੇ ਤੁਸੀਂ ਕਦੇ
ਸੱਤਿਆਬਾਦੀ ਸਕੂਲ ਦਾ ਨਕਸ਼ਾ ਕਿੰਨਾ ਸੋਹਣਾ ਹੈ ਨਾ।
ਝੋਪੜੀਆਂ ਜਾਣੀ
ਵੀ ਜਾ ਕੇ ਝੋਪੜੀਆਂ ਵਾਂਗੂ ਬਣਾਇਆ ਹੋਇਆ। ਇਹ ਜੇ
ਠੀਕ ਹੈ।
ਆ ਬਸੀ ਪਈ ਹੈ ਜੀ।
ਫਸੀ ਵੀ ਹੈ, ਮੈਂ ਤਾਂ ਹੀ ਮੈਨੂੰ ਲੱਗਦਾ
ਖੜ ਜਾ, ਖੜ ਜਾ।
ਲੈ ਵੀ ਮਿੱਤਰੋ, ਆਪਾਂ ਪਿੰਡ Panwan ਦੇ ਵਿੱਚ ਫਿਰਦੇ ਆ। Panwan Sangrur ਜ਼ਿਲ੍ਹੇ ਦਾ ਪਿੰਡ ਆ। ਵਰਿੰਦਰ ਚੇਅਰਮੈਨ ਸਰਪੰਚ ਆ ਕਹਿੰਦੇ ਮੌਕੇ ਦਾ, ਤੇ ਦੂਜਾ ਤੀਜਾ ਪਲਾਨ ਚੱਲਦਾ ਉਹਨਾਂ ਦਾ। ਤੇ ਇਸ ਵਾਰ ਮੇਰਾ ਖਿਆਲ ਉਹਨਾਂ ਦੀ ਵਾਈਫ ਨੇ ਸਰਪੰਚ, ਹਾਂਜੀ, ਧਰਮ ਪਤਨੀ ਉਹਨਾਂ ਦੇ ਸਰਪੰਚ ਨੇ। ਤੇ ਪਹਿਲਾਂ ਵੀ ਇਹੀ ਸਰਪੰਚ ਸੀਗੇ?
ਹਾਂਜੀ, ਇਹਨਾਂ ਦੀ ਮਾਤਾ ਸੀ।
ਪਹਿਲਾਂ ਇਹਨਾਂ ਦੇ ਮਾਤਾ ਸੀਗੇ।
ਮਤਲਬ ਇਹਨਾਂ ਦੇ ਪਰਿਵਾਰ ਚ ਹੀ ਹੈ, ਇਹਨਾਂ ਨੇ ਪਿੰਡ ਦੀ ਨੁਹਾਰ ਬਦਲਤੀ ਕਹਿਣ ਦਾ ਭਾਵ।
ਹਾਂ, ਬਹੁਤ ਸੋਹਣਾ ਕੰਮ ਆ। ਤੇ ਸਾਹਮਣੇ ਕਹਿੰਦੇ ਵੀ ਸ਼ਮਸ਼ਾਨ ਘਾਟ ਦਿਖਾਉਣ ਲੱਗਿਆ ਤੁਹਾਨੂੰ, ਤੇ ਸਪੈਸ਼ਲ ਤੌਰ ਤੇ ਰੱਖਿਆ ਹੋਇਆ ਵੀ ਸਫਾਈ ਦਾ ਧਿਆਨ ਆ ਜਿਹੜਾ ਉਹ ਰੱਖੋ। ਤੇ ਇਹ ਜਿਹੜੇ ਸਾਨੂੰ ਜਾਣਕਾਰੀ ਦੇ ਰਹੇ ਨੇ ਮੁਲਾਜ਼ਮ ਰਿਟਾਇਰ ਨੇ Punjab ਪੁਲਿਸ ਦੇ ਵਿੱਚੋਂ। ਤੇ ਇਹ ਜਿਵੇਂ ਕਹਿੰਦੇ ਹੁੰਦੇ ਇਹ ਆਖਰੀ ਸਟੇਸ਼ਨ ਹੈ ਹਨਾ ਜੀ ਬੰਦੇ ਦਾ।
ਆਹ ਜਿੱਥੇ ਤੁਹਾਨੂੰ ਦੱਸਦੇ ਸੀ।
ਲਓ ਜੀ,
ਇੱਥੇ ਆ ਕੇ ਜ਼ਿੰਦਗੀ ਦਾ ਜਿਹੜਾ ਰਸਤਾ ਉਹ ਮੰਜ਼ਿਲ ਇਹ ਤੈਅ ਹੋ ਜਾਂਦੀ ਆ।
ਮਰਨਾ ਸੱਚ ਤੇ ਜਿਉਣਾ ਝੂਠ ਹੈ ਕਹਿੰਦੇ ਹਨਾ।
ਹਾਂ,
ਬੱਕਰੀਆਂ ਵਾਸਤੇ ਨਹੀਂ, ਬੱਕਰੀ ਕੱਢੀ ਮਾੜਾ ਜਿਹਾ ਪਹਿਲਾਂ ਬੱਕਰੀਆਂ ਫੋਟੋ ਆ ਗਈ।
ਬੱਕਰੀਆਂ ਕੱਢੋ ਭਾਈ। ਆਹ ਹਾ ਹਾ ਹਾ, ਕੀ ਬਾਤ ਹੈ ਯਾਰ, ਹੈਂ।
ਕਹਿੰਦੇ ਪੱਥਰ ਹੀ ਪੱਥਰ ਲਾਇਆ ਪਿਆ ਸ਼ਮਸ਼ਾਨ ਘਾਟ ਦੇ ਵਿੱਚ।
ਲਓ ਜੀ।
ਇੰਟਰਲੋਕ ਦੇ ਨਾਲ ਐਨ ਸਾਰਾ ਸ਼ਮਸ਼ਾਨ ਘਾਟ ਚਿਣਿਆ ਪਿਆ ਤੇ ਪਰਲੇ ਪਾਸੇ ਉਧਰ ਬਣਿਆ ਹੋਇਆ ਪਾਰਕ ਬਹੁਤ ਸੋਹਣਾ। ਤੇ ਪੂਰੀ ਜਾਣਕਾਰੀ ਆਪਾਂ ਹਾਂ, ਬਾਥਰੂਮ ਵੀ ਬਣੇ ਹੋਏ ਨੇ।
ਬਾਥਰੂਮਾਂ ਦਾ ਵੀ ਸਪੈਸ਼ਲ ਉਹ ਹੈ ਨਾ, ਬਹੁਤ ਸੋਹਣਾ ਬਣਾਇਆ ਹੋਇਆ ਯਾਰ।
ਤੇ ਦਿਓ ਜੀ ਜਾਣਕਾਰੀ ਸ਼ਮਸ਼ਾਨ ਘਾਟ ਬਾਰੇ, ਦੱਸੋ ਤੁਹਾਡੇ ਪਿੰਡ ਦੇ ਬਾਰੇ।
ਸ਼ਮਸ਼ਾਨ ਘਾਟ ਜੀ ਪਹਿਲਾਂ ਤਾਂ ਦੂਜੇ ਦੋ ਤੇ ਹੁਣ ਸਾਡੇ ਪਿੰਡ ਇੱਕੇ ਹੈ, ਕੋਈ ਇਹਦੇ ਵਿੱਚ SC ਨਹੀਂ, ਕੋਈ ਉਹ ਨਹੀਂ ਹੈਗਾ, ਸਾਰਾ ਜਨਰਲ ਕਲਿਆ ਵਾਸਤੇ ਕਰਤਾ।
ਜਰਨਲ ਦੀ। ਠੀਕ ਹੈ ਜੀ।
ਤੇ ਇਹ ਉਹ ਪਿੱਛੋਂ ਬਲੋਟਾ ਲਾਇਆ ਕਿ ਬਲੋਟਾ ਬਹੁਤ ਵਧੀਆ ਲੱਗ ਗਿਆ ਜੀ ਸਾਰਾ ਜੀ ਪਿੰਡ ਦਾ।
ਹੂੰ।
ਇਸ ਕਰਕੇ ਪਹਿਲਾਂ ਮੋਟਰਾਂ ਲੱਗੀ ਹੋਈ ਹੈ, ਸਾਰਾ ਪਾਰਕ ਬਣਿਆ ਹੋਇਆ ਹੈਗਾ।
ਹਾਂ,
ਠੀਕ ਹੈ ਨੀ। ਤੇ ਆਹ ਪਿੱਛੇ ਕੁਰਸੀਆਂ ਲਾ ਕੇ ਇੱਕ ਸ਼ੈੱਡ ਉੱਧਰ ਬਣਾਤਾ, ਇੱਕ ਸ਼ੈੱਡ ਇੱਧਰ ਬਣਾਤਾ।
ਠੀਕ ਹੈ ਜੀ।
ਹਾਂ ਜੀ, ਸਾਰਾ ਚੱਲ
ਆ ਇੱਧਰ ਬੈਠਣ ਵਾਸਤੇ ਸ਼ੈੱਡ ਹੋ ਗਿਆ ਹਨਾ ਜੀ।
ਹਾਂਜੀ ਹਾਂਜੀ, ਠੀਕ ਹੈ, ਬੈਠਣ ਵਾਸਤੇ ਹੋ ਗਿਆ, ਉੱਧਰ ਕੁਰਸੀਆਂ ਦਾ ਲਾਇਆ ਹੋਇਆ ਸਾਰਾ।
ਹਾਂ, ਤੇ ਉਹ ਤੁਸੀਂ ਕਹਾਣੀ ਸੁਣਾਉਂਦੇ ਸੀ ਇੱਕ ਉਦੋਂ ਵੀ, ਕਹਿੰਦੇ ਵੀ ਜਿਹੜਾ ਤੁਹਾਡੇ ਪਿੰਡ ਬੰਦਾ ਆਇਆ ਸੀ ਕੋਈ।
ਹਾਂ ਜੀ, ਹਾਂ ਹਾਂ, ਉਹ ਬੰਦਾ ਆਇਆ ਸੀ ਸਾਡੇ ਪਿੰਡ, ਉਹ ਆ ਕੇ ਕਰ ਗਿਆ, ਕਿਸੇ ਭੋਗ ਤੇ ਆਇਆ ਸੀਗਾ।
ਹਾਂ, ਭੋਗ ਤੇ। ਹਾਂ।
ਉਸ ਤੇ ਉਹ ਬੰਦਾ ਜਦੋਂ ਅਸੀਂ ਵਿਦਾ ਹੋ ਕੇ ਚਲੇ ਗਏ, ਸਾਰੇ ਬਾਗੇ ਬਾਗੇ ਅਸੀਂ ਰਹਿ ਗਏ ਪੰਜ ਚਾਰ ਬੰਦੇ।
ਹੂੰ।
ਉਹ ਕਹਿੰਦਾ ਯਾਰ ਪਾਸੇ ਹਟ ਜਾਓ, ਕਹਿੰਦਾ ਮੇਰਾ ਐਂ ਜੀ ਕਰਦਾ ਵੀ, ਕਹਿੰਦਾ ਪਾਰਾ ਥੋੜਾ ਦੇਖ ਕੇ ਸ਼ਮਸ਼ਾਨ ਘਾਟ ਮੇਰਾ ਮਰਨ ਨੂੰ ਜੀ ਕਰਦਾ ਹੁਣ ਯਾਰ।
ਹੂੰ। ਮਰਨ ਨੂੰ ਜੀ ਕਰਦਾ ਕਹਿੰਦਾ।
ਅੱਛਾ, ਆਹ ਸ਼ਮਸ਼ਾਨ ਘਾਟ ਦੇਖ ਕੇ ਕਹਿੰਦਾ ਮਰਨ ਨੂੰ ਜੀ ਕਰਦਾ।
ਐਸਾ ਕਹਿੰਦਾ ਮੇਰਾ ਮਰਨ ਨੂੰ ਜੀ ਕਰਦਾ, ਕਹਿੰਦਾ ਹੋਰ ਜਗ੍ਹਾ ਠੀਕ ਹੈ।
ਹਾਂ, ਇੰਨਾ ਸੋਹਣਾ ਸ਼ਮਸ਼ਾਨ ਘਾਟ ਆ, ਕਹਿੰਦੇ ਇੱਥੇ ਆ ਕੇ ਬੰਦੇ ਦਾ ਮਰਨ ਨੂੰ ਜੀ ਕਰਿਆ ਹੁੰਦਾ ਵੀ ਇੱਥੇ ਮਰਨਾ ਹੋਵੇ ਯਾਰ, ਇੰਨੀ ਸੋਹਣੀ ਥਾਂ ਤੇ, ਹਨਾ ਜੀ।
ਇੱਕ ਚੀਜ਼ ਆ ਮਨਦੀਪ, ਸਰਪੰਚ ਤਾਂ ਹਰੇ ਪਿੰਡਾਂ 'ਚ ਹੀ ਆ, ਪਰ ਯਾਰ ਇੱਥੇ ਚੀਜ਼ ਵੱਖਰੀ ਆ
ਹਾਂ ਹਾਂ, ਬਿਲਕੁਲ,
ਠੀਕ ਹੈ,
ਹੈ।
ਕੰਮ ਕੀਤਾ ਬੋਲਦਾ ਸਰਪੰਚ ਦਾ ਹੈ ਜੀ।
ਕਰੀ ਜਾਂਦਾ ਜੀ,
ਹਾਂ, ਤੇ ਮੈਨੂੰ ਐ ਲੱਗਦਾ ਕਿ ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਵੀ ਥੋੜੀ ਹੋਊਗੀ, ਕੋਈ ਖਾਸ ਨਹੀਂ,
ਠੀਕ ਹੈ, ਹਰੇਕ ਕੋਈ
ਕੋਈ ਜ਼ਿਆਦਾ ਨਹੀਂ ਸਾਡਾ।
ਤੇ ਵਿਰੋਧ ਵੀ ਕੋਈ ਨਹੀਂ ਸਰਪੰਚ ਦਾ।
ਕੋਈ ਤਾਂ ਸਾਡਾ ਟੋਟਲੀ ਮਹੰਤਾ ਦਾ ਪਿੰਡ ਹੈ।
ਜਿਹੜਾ ਸਾਡਾ ਪਿੰਡ ਹੈਗਾ ਨਾ ਜੀ,
ਅੱਛਾ ਜੀ,
ਠੀਕ ਹੈ, ਸਾਡੇ ਜ਼ਿਮੀਂਦਾਰ ਜੱਟ ਕੋਈ ਨਹੀਂ ਹੈ,
ਇਹ ਬਰਾਗੀ ਜਾਤੀ ਨਾਲ ਸੰਬੰਧਿਤ ਹੈ ਸਾਰਾ,
ਠੀਕ ਹੈ।
ਸਾਡੇ ਜੱਟ ਨਹੀਂ ਹੈ ਕੋਈ,
ਤੇ ਸਾਡੇ ਕੋਈ
ਜੱਟ ਕੋਈ ਨਹੀਂ।
ਕੋਈ ਨਹੀਂ, ਸਾਡੇ ਟੋਟਲ ਮਹੰਤ ਨੇ,
ਨਹੀਂ ਜੀ, ਨਹੀਂ।
ਠੀਕ ਹੈ, ਬਰਾਗੀ ਸਾਧਾਂ ਦਾ ਪਿੰਡ ਹੈ।
ਸਭ ਕੋਲ ਜ਼ਮੀਨਾਂ ਨੇ, ਬਰਾਗੀਆਂ ਦਾ ਪਿੰਡ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤਾਂ ਹੀ ਅਸੀਂ ਬੰਦਾ ਬਹਾਦਰ ਦਾ ਗੁਰਦੁਆਰਾ ਬਣਾ ਰਵਾਇਆ ਹਾਂ ਉਹਦਾ।
ਹਾਂ, ਹੁਣ ਗੁਰਦੁਆਰਾ ਬੰਦਾ ਸਿੰਘ ਬਹਾਦਰ ਦੇ ਯਾਦਗਾਰ ਦੇ ਵਿੱਚ ਬਣ ਰਿਹਾ ਹੈਗਾ।
ਜ਼ਿਮੀਂਦਾਰਾਂ ਦਾ ਪਿੰਡ ਆ ਕਹਿਣ ਦਾ ਭਾਵ।
ਨਹੀਂ ਨਹੀਂ।
ਹਾਂ
ਨਹੀਂ ਨਹੀਂ, ਮਹੰਤਾਂ ਦਾ ਜੀ, ਹਾਂ ਜਿਵੇਂ ਖੇਤੀ ਕਰਦੇ ਆ,
ਨਹੀਂ ਨਹੀਂ, ਜੱਟ ਨਹੀਂ, ਮਤਲਬ ਉਹ ਜ਼ਿਮੀਂਦਾਰਾਂ ਦਾ ਪਿੰਡ ਆ।
ਹਾਂ ਹਾਂ ਹਾਂ,
ਹਾਂ ਜਿਵੇਂ ਖੇਤੀ ਸਾਰੇ ਕਰਦੇ ਆ।
ਹਾਂ, ਖੇਤੀ ਸਾਰੇ ਕਰਦੇ।
ਹਾਂ,
ਹਾਂ,
ਡੇਰੇ ਦੀ ਜ਼ਮੀਨ ਵੀ ਹੋਊਗਾ ਨਾ ਜੀ?
ਡੇਰੇ ਦੀ ਜ਼ਮੀਨ ਹੈਗੀ ਆ,
ਹੈਗੀ ਹੈ ਜੀ।
ਡੇਰੇ ਵੀ ਬਣੇ ਹੋਣਗੇ ਪਿੰਡ 'ਚ?
ਹੈਗਾ ਜੀ ਡੇਰਾ, ਇੱਕ ਡੇਰਾ ਜੀ।
ਇੱਕ ਡੇਰਾ
ਠੀਕ ਹੈ ਜੀ।
ਹਾਂਜੀ।
ਤੇ ਹੋਰ ਕਿਹੜੀਆਂ ਕਿਹੜੀਆਂ ਮਤਲਬ ਧਾਰਮਿਕ ਸਥਾਨ ਹੋਰ ਕਿਹੜੇ ਕਿਹੜੇ ਪਿੰਡ ਦੇ ਵਿੱਚ?
ਹਾਂ ਜੀ, ਮੰਦਿਰ ਹੈਗਾ ਜੀ, ਸ਼ਿਵ ਮੰਦਿਰ ਹੈਗਾ ਜੀ, ਮਹਾਂਵੀਰ ਦਾ ਮੰਦਿਰ ਹੈਗਾ ਸਾਡੇ ਉਰੇ ਜੀ।
ਅੱਛਾ,
ਤੇ ਇੱਕ ਹੁਣ ਪਿੱਛੇ ਜਿਹੇ ਰਾਮ ਇਹਨੇ ਬਣਵਾਇਆ ਸੀ, ਚੇਅਰਮੈਨ ਨੇ ਬਣਾਇਆ ਸੀ ਰਾਮ ਸੀਤਾ ਲਕਸ਼ਮਣ ਦਾ ਜੀ, ਸਾਰਾ ਕ੍ਰਿਸ਼ਨ ਭਗਵਾਨ ਜੀ ਦਾ ਮੰਦਿਰ ਬਣਿਆ ਸਾਰਾ, ਬਹੁਤ ਵਧੀਆ।
ਨਵਾਂ ਬਣਿਆ।
ਹਾਂਜੀ, ਨਵਾਂ ਬਣਵਾਇਆ ਜੀ ਉਹ।
ਠੀਕ ਹੈ। ਤੇ Kabaddi ਕੱਪ ਵੀ ਕਹਿੰਦੇ Panwan ਦਾ ਪੂਰਾ ਟੌਪ ਦਾ ਹੁੰਦਾ ਹੈ ਜੀ?
ਹਾਂਜੀ, ਪਿਛਲੀ ਵਾਰ ਇੱਕ, ਪਹਿਲੀ ਵਾਰੀ, ਹੁਣ ਦੂਜਾ ਹੋਣਾ ਜੀ ਮਾਰਚ ਦੇ ਵਿੱਚ ਮੇਜਰ ਲੀਗ ਦਾ Kabaddi ਕੱਪ ਹੋਣਾ, ਤੇ ਉਹਦੀ ਡੇਟਾਂ ਬਸ ਥੋੜੇ ਦਿਨਾਂ 'ਚ ਰੱਖੀਆਂ ਜਾਣਗੀਆਂ।
ਅੱਛਾ, ਹਾਂ, ਠੀਕ ਹੈ।
ਪਿੰਡ ਦੀ ਟੀਮ ਤਾਂ ਨਹੀਂ ਹੈਗੀ ਕਹੇਗੀ।
ਨਹੀਂ, ਪਿੰਡ ਦੀ ਨਹੀਂ, ਛੋਟੇ ਬੱਚਿਆਂ ਦੇ ਨੇ ਜੀ।
ਇੱਕ ਮੁੰਡਾ ਖੇਡਦਾ ਸੀ।
ਹਾਂਜੀ, ਸਾਡੇ ਪਹਿਲਾਂ ਹੈਗੇ ਸੀਗਾ ਜੀ ਸਾਡੇ
ਮੁੰਡੇ ਵੱਡੇ, ਉਹ ਮੁੰਡੇ ਖੇਡਦੇ, ਗੁਰਮੀਤ ਖੇਡਦਾ
ਹਾਂ,
ਗੁਰਮੀਤ Panwan ਜੀ।
ਸਾਡੇ ਪਰਮੀਤ
ਗੁਰਮੀਤ Panwan.
ਹਾਂਜੀ, ਬਹੁਤ
ਹਾਂ,
Panwan, ਉਹ ਜਾਂਦੇ ਨੇ ਮੇਰੇ ਨਾਲ,
ਮਸ਼ਹੂਰ ਸੀ, ਵਧੀਆ Kabaddi ਖੇਡੇ ਨੇ ਜੀ ਉਹ, ਤੇ ਨਾਂ ਚੱਲਦਾ ਜੀ ਸਾਰੇ, ਜਿੱਥੇ ਮਰਜ਼ੀ ਗੁਰਮੀਤ Panwan ਪੁੱਛੋ, ਦੱਸੋ ਵੀ ਹਾਂ ਮੁੰਡੇ ਹੈਗੇ ਸੀ Panwan ਦੇ ਜੀ।
ਠੀਕ ਹੈ। ਹਾਂ,
ਬਹੁਤ ਦੂਰ ਤੱਕ ਜਾਂਦੇ ਨੇ।
ਠੀਕ ਹੈ ਜੀ।
ਲਓ ਜੀ।
ਤੇ ਲੈ ਵੀ ਸੱਜਣੋ, ਸ਼ਮਸ਼ਾਨ ਘਾਟ ਕਹਿੰਦੇ ਸਾਰੇ ਪਿੰਡਾਂ ਦੇ ਪੰਚਾਇਤਾਂ ਨੂੰ ਬੇਨਤੀ ਵੀ ਕਰਦੇ ਆ, ਤੇ ਇਹ ਜਾਣਕਾਰੀ ਭਰਪੂਰ ਵੀਡੀਓ ਵੀ ਆ, ਤੇ ਤੁਸੀਂ ਇੱਥੋਂ ਸੇਧ ਵੀ ਲੈ ਸਕਦੇ ਆ। ਕਿਉਂ ਦੀਪ?
ਹਾਂ,
ਹਾਂ
ਆ ਜਾਓ ਅੱਗੇ ਆ ਜਾਓ ਇੱਥੇ।
ਉਧਰ ਪਾਰਕ ਨਾਲ ਹਨਾ ਵੀ ਬੈਠਣ ਨੂੰ ਬਹੁਤ ਸੋਹਣਾ ਬਣਾਇਆ ਹੋਇਆ ਯਾਰ ਸਿਸਟਮ।
ਹਾਂ,
ਕਹਿ ਦਿੰਦੇ, ਕਹਿੰਦਾ ਸਰਪੰਚੀ ਸਰਪੰਚੀ ਕਹਿਣਾ ਸੌਖਾ।
ਹਾਂ, ਅੰਗੀਠਾ ਸਾਹਿਬ ਦੀ ਮਤਲਬ ਇੱਥੇ ਪੂਰੀ ਪ੍ਰੋਪਰ ਸੰਭਾਲ ਐ, ਨਹੀਂ ਹੈ ਵੀ ਗੰਦ ਜਿਹਾ ਪਾਇਆ ਪਿਆ ਉਹ, ਬਹੁਤ ਚੰਗੀ ਤਰ੍ਹਾਂ ਸਫਾਈ ਕੀਤੀ ਹੋਈ ਹੈ ਤੇ ਵਧੀਆ ਫੁੱਲਦਾਰ ਬੂਟੇ ਨੇ। ਜਿਹੜੇ ਸਟੇਡੀਅਮ ਬਣਾਇਆ ਆ, ਉਹਦੇ ਵਿੱਚ ਵੀ ਕਹਿੰਦੇ ਬੋਤਲ ਪਾਮ ਲਾਏ ਹੋਏ ਨੇ 5-5 ਹਜ਼ਾਰ ਦੇ, 15-15 ਹਜ਼ਾਰ ਤੱਕ ਦੇ ਬੂਟੇ ਵੀ ਲਾਏ ਹੋਏ ਨੇ ਸਟੇਡੀਅਮ ਦੇ ਵਿੱਚ।
ਕੁਰਸੀਆਂ ਲਾ ਕੇ
ਹਾਂ, ਆਹ ਸ਼ੈੱਡ ਵੀ ਬਹੁਤ ਸੋਹਣਾ ਬੈਠਣ ਨੂੰ।
ਬਾਕੀ ਇੱਕ ਚੀਜ਼ ਹੋਰ ਹੈ ਮਨਦੀਪ, ਨਾਲ ਕੰਮ ਚੱਲਦਾ ਚਾਰੇ ਪਾਸੇ।
ਹਾਂ, ਚਾਰੇ ਪਾਸੇ ਕੰਮ।
ਇੱਕ ਚੀਜ਼ ਇਹ ਚੀਜ਼ ਨੋਟ ਕਰਨ ਵਾਲੀ ਆ, ਕੰਮ ਉਧਰ ਵੀ ਚੱਲੀ ਜਾਂਦਾ ਜਿਵੇਂ ਜਿਵੇਂ ਹਨਾ, ਉਹ ਦੇਖੋ ਉਧਰ ਕੰਮ ਚੱਲੀ ਜਾਂਦਾ ਜਾਂ ਦਰਖਤਾਂ ਦਾ ਕਾਂਡ ਛਾਂਟ ਦਾ, ਮਤਲਬ ਸੋਹਣਾ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ।
ਹਾਂ, ਹਾਂ ਹਾਂ, ਫਿਰ ਇਹ ਮਾਲੀ ਰੱਖੇ ਹੋਏ ਨੇ ਸਪੈਸ਼ਲ ਤੁਹਾਡੇ ਪਿੰਡ ਦੇ?
ਹਾਂਜੀ ਹਾਂ, ਮਾਲੀ ਰੱਖਿਆ ਹੋਇਆ ਜੀ। 24 ਘੰਟੇ ਸਾਡੇ ਮੰਨ ਲਓ ਵੀ 12 ਮਹੀਨੇ 30 ਦਿਨ ਨਰੇਗਾ ਦਾ ਕੰਮ ਚੱਲਦਾ ਹੀ ਰਹਿੰਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਲੈ ਵੀ ਸੱਜਣੋ, ਬਹੁਤ ਸੋਹਣਾ ਪਿੰਡ Panwan.
ਸ਼ੇਅਰ ਕਰਕੇ ਆਪਣੇ ਆਪਣੇ ਪਿੰਡ ਦੀਆਂ ਪੰਚਾਇਤਾਂ ਤੱਕ ਪਹੁੰਚਾ ਦਿਓ।
ਹਾਂ ਬਿਲਕੁਲ, ਪਿੰਡ ਦੀਆਂ ਪੰਚਾਇਤਾਂ ਤੱਕ, ਆਪਣਾ ਆਪਣੇ ਪਿੰਡ ਦੀਆਂ ਤੱਕ ਜ਼ਰੂਰ ਪਹੁੰਚਾਓ ਤੇ ਦੇਖਣ ਜ਼ਰੂਰ ਆਇਓ ਪਿੰਡ ਨੂੰ।
ਹਾਂ, ਪਿੰਡ Panwan, ਜ਼ਿਲ੍ਹਾ
ਹਾਂ, ਭਵਾਨੀਗੜ੍ਹ ਦੇ ਲਾਗੇ ਆ।
ਜ਼ਿਲ੍ਹਾ Sangrur, ਤਹਿਸੀਲ ਨਹੀਂ, ਤਹਿਸੀਲ
ਜ਼ਿਲ੍ਹਾ Sangrur, ਪਟਿਆਲੇ ਦੀ ਹੱਦ ਪੈ ਜਾਂਦੀ ਹੈ।
ਇੱਧਰ ਪਟਿਆਲੇ ਜੱਟ ਲੱਗੀ।
ਭਵਾਨੀਗੜ੍ਹ।
ਹਾਂ ਠੀਕ।
ਆਹ ਪਟਿਆਲੇ ਦੀ ਹੱਦ ਜੀ,
ਹਾਂ ਹੱਦ।
ਹਾਂ, ਪਟਿਆਲੇ ਦੀ ਹੱਦ ਆ ਤੇ Sangrur ਜ਼ਿਲ੍ਹਾ ਹੈ, ਭਵਾਨੀਗੜ੍ਹ ਤੋਂ 6 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ।
ਭਵਾਨੀਗੜ੍ਹ ਤੋਂ 6 ਕਿਲੋਮੀਟਰ ਲੱਗ ਗਿਆ ਜੀ।
ਹਾਂ, ਠੀਕ ਹੈ ਜੀ, ਧੰਨਵਾਦ।
ਹਾਂ, ਓਕੇ ਜੀ, ਧੰਨਵਾਦ।